ਇਹ ਮੰਟੋ ਦੀਆਂ ਜਿਹੜੀਆਂ ਜਿਸ ਤਰ੍ਹਾਂ ਦੀ ਮੰਟੋ ਨੂੰ ਅਸੀਂ ਪੜ੍ਹਦੇ ਆ ਉਸ ਤਰ੍ਹਾਂ ਦੀਆਂ ਗੱਲਾਂ ਸਾਨੂੰ ਪ੍ਰੇਮ ਪ੍ਰਕਾਸ਼ ਨਜ਼ਰ ਆਉਂਦੀਆਂ ਦੀ ਔਰ ਉਹਨੇ ਆ ਵੀ ਇਹ ਮਤਲਬ ਕਹੀ ਸੀ ਇਹ ਗੱਲ ਉਹ ਕਹਿੰਦਾ ਕਿ ਮੇਰੇ ਅੰਦਰ ਇੱਕ ਔਰਤ ਹੈ ਕਹਿੰਦਾ ਕਿ ਮੈਂ ਸਾਰੀਆ ਜ਼ਿੰਦਗੀ ਜਿਹੜੀ ਹੈ ਨਾ ਉਸ ਔਰਤ ਨੂੰ ਲੱਭਦਾ ਰਿਆਂ ਔਰ ਉਹਦੇ ਉੱਤੇ ਕਹਾਣੀ ਫੋਕਸ ਕਰਦਾ ਔਰ ਮੇਰੇ ਮਤਲਬ ਆਲੋਚਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਵੀ ਉਹਦੀ ਕਹਾਣੀ ਜਿਹੜੀ ਹੈ ਨਾ ਜਦੋਂ ਇੱਕ ਔਰਤ ਤੋਂ ਸ਼ੁਰੂ ਹੁੰਦੀ ਆ ਉੱਥੇ ਹੀ ਜਾ ਕੇ ਖਤਮ ਹੁੰਦੀ ਆ ਤੇ ਨਵੀਂ ਜਿਹੜੀ ਅਗਲੀ ਕਹਾਣੀ ਹੈ ਫਿਰ ਉਸ ਦੀ ਤਲਾਸ਼ ਦੇ ਵਿੱਚ ਟੁੱਟ ਜੁੜ ਜਾਂਦੀ ਆ ਤੇ ਇਸ ਕਰਕੇ ਉਹਨੇ ਬਹੁਤ ਜ਼ਿਆਦਾ ਮਨੋਵਿਗਿਆਨਕ ਪੱਤਰ ਦਿੱਤੇ ਪੰਜਾਬੀ ਕਹਾਣੀ ਜਿਹੜੀ ਝਟਕਨਾ ਹਾਂ ਨਹੀਂ ਬੰਦੇ ਨੂੰ ਜਿਹੜੀਆਂ ਜਿਹਨੀਆਂ ਮਾਨਸਿਕ ਗੁੰਝਲਾਂ ਨੇ ਨਾ ਉਹਨਾਂ ਨੂੰ ਬਹੁਤ ਹੀ ਬਰੀਕੀ ਦੇ ਨਾਲ ਬੜੀ ਖੂਬਸੂਰਤੀ ਦੇ ਨਾਲ ਆਪਣੀਆਂ ਕਹਾਣੀਆਂ ਦੇ ਵਿੱਚ ਪੇਸ਼ ਕੀਤਾ ਔਰ ਤੁਸੀਂ ਕਚਕੜੇ ਤੋਂ ਲੈ ਕੇ ਜਿਹੜਾ ਮੁਕਤੀ ਤੱਕ ਦਾ ਜਿਹੜਾ ਕਹਾਣੀ ਦਾ ਸਫ਼ਰ ਹੈ ਨਾ ਉਹ ਲਗਭਗ ਇੱਕੋ ਤਰ੍ਹਾਂ ਦੇ ਨਾਲ ਚੱਲਦਾ ਦਾ ਉਸ ਤੋਂ ਬਾਅਦ ਮੁਕਤੀ ਤੋਂ ਆ ਕੇ ਫਿਰ ਕੁਝ ਕਹਾਣੀਆਂ ਦੇ ਵਿੱਚ ਹੋਰ ਸਾਨੂੰ ਟ੍ਰੈਂਡ ਨਜ਼ਰ ਆਉਂਦੇ ਨੇ ਜਿਹੜੀ ਖਾਸ ਤੌਰ ਦੇ ਉੱਤੇ ਕਪਾਲ ਕਿਰਿਆ ਵਰਗੀਆਂ ਕਹਾਣੀਆਂ ਨੇ ਜਾਂ ਜਿਹੜੀਆਂ ਉਸ ਤੋਂ ਬਾਅਦ ਦੀਆਂ ਕਹਾਣੀਆਂ ਨੇ ਤੋਂ ਪੰਜਾਬੀ ਦੇ ਵਿੱਚ ਉਸ ਵਲੇ ਦੋ ਟ੍ਰੈਂਡ ਚੱਲਦੇ ਸੀ ਕਹਾਣੀ ਦੇ ਵਿੱਚ ਇੱਕ ਟ੍ਰੈਂਡ ਸੀ ਜਿਹੜਾ ਪਿੰਡੂ ਰੇਤਲ ਦੇ ਨਾਲ ਜੁੜਿਆ ਸੀ ਜਿਸ ਦੇ ਵਿੱਚ ਬ੍ਰਿਆਮ ਸੰਧੂ ਸੀ ਜਿਸ ਨੇ ਸਾਰਾ ਤੋਂ ਸਾਰਾ ਸਾਡਾ ਜਿਹੜਾ ਪਿੰਡੂ ਪਛੋਕੜਾ ਉਹਦੇ ਉੱਤੇ ਲੰਬੀਆਂ ਕਹਾਣੀਆਂ ਲਿਖੀਆਂ ਦੂਸਰੀ ਪਾਸੇ ਜਿਹੜਾ ਸ਼ਹਿਰੀ ਮੱਧ ਵਰਗ ਸੀ ਉਹਦੀਆਂ ਜੜੀਆਂ ਗੱਲਾਂ ਸੀ ਉਹ ਪ੍ਰੇਮ ਪ੍ਰਕਾਸ਼ ਨੇ ਕੀਤੀਆਂ ਔਰ ਮਾਨਸਿਕ ਪੱਤਰ ਦੇ ਉੱਤੇ ਜਿਹੜੀ ਉਹਦੀ ਕਹਾਣੀ ਹੈ ਨਾ ਮਨੋਵਿਗਿਆਨਕ ਪੱਤਰ ਜਿਸ ਨੂੰ ਅਸੀਂ ਕਹਿੰਦੇ ਆ ਉਹਦੇ ਉੱਤੇ ਉਸ ਨੇ ਆਪਣੀ ਕਹਾਣੀ ਨੂੰ ਰੱਖ ਕੇ ਤੇ ਇੱਕ ਨਵਾਂ ਸੰਸਾਰ ਸਿਰਜਿਆ ਔਰ ਉਹ ਸੰਸਾਰ ਸਾਡੇ ਕੋਲ ਪਹਿਲਾਂ ਨਹੀਂ ਸੀ ਹੈਗਾ ਪਹਿਲਾਂ ਜਿਹੜੀਆਂ ਸਾਡੀ ਨਿੱਕੀ ਕਹਾਣੀ ਸੀ ਚਾਹੇ ਉਹ ਬਿਰਕ ਹੈ ਜਾਂ ਕਰਤਾਰ ਸਿੰਘ ਦੁੱਗਲ ਹੈ ਉਹਦੇ ਵਿੱਚ ਬਹੁਤ ਛੋਟੀਆਂ-ਛੋਟੀਆਂ ਜਿਹੜੇ ਵਿਸ਼ੇ ਜਿਵੇਂ ਕਰਤਾਰ ਸਿੰਘ ਦੁੱਗਲ ਦੀ ਗੱਲ ਕਰੀਏ ਤਾਂ ਕਰਤਾਰ ਸਿੰਘ ਦੁੱਗਲ ਨੇ ਵੀ ਮਨੋਵਿਗਿਆਨਕ ਕਹਾਣੀਆਂ ਲਿਖੀਆਂ ਔਰਤ ਦੀ ਤਰਾਸ ਦੀ ਬਾਰੇ ਵੀ ਲਿਖੀਆਂ ਪਰ ਉਨੀ ਬਰੀਕੀ ਨਾਲ ਨਹੀਂ ਕਿ ਜਿਹੜੀ ਇੱਕ ਜਿਹੜਾ ਲੇਖਕ ਹੈ ਨਾ ਇੱਕ ਉਹ ਕਰੈਕਟਰ ਦੇ ਅੰਦਰ ਜਾ ਕੇ ਖਲੋ ਕੇ ਗੱਲ ਕਰਦਾ ਉਹ ਪ੍ਰੇਮ ਪ੍ਰਕਾਸ਼ ਰੇਕੀ ਕਿਸੇ ਸਮੇਂ ਖਾਸ ਤੌਰ ਤੇ ਜਦੋਂ ਉਹ ਔਰਤ ਦੀ ਗੱਲ ਕਰਦਾ ਤਾਂ ਉਹ ਸਮਝ ਲਓ ਵੀ ਉਹ ਉਦੋਂ ਪ੍ਰੇਮ ਪ੍ਰਕਾਸ਼ ਇੱਕ ਔਰਤ ਹੁੰਦਾ ਇਹ ਜਿਹੜੀ ਵੱਡੀ ਖੂਬਸੂਰਤੀ ਹੁੰਦੀ ਹੈ ਕਿ ਉਸ ਕਰੈਕਟਰ ਦੇ ਅੰਦਰ ਲੈ ਕੇ ਤੇ ਫਿਰ ਉਹਦੀ ਮਾਨਸਿਕਤਾ ਦੀ ਗੱਲ ਕਰਨੀ ਇਹ ਬਹੁਤ ਵੱਡੀ ਗੱਲ ਹੈ ਡਾਕਟਰ ਸਾਹਿਬ ਕਿਸੇ ਸਮੇਂ ਕਿਹਾ ਜਾਂਦਾ ਸੀ ਵੀ ਕਹਾਣੀ ਦਾਦਾ ਸਮਾਨ ਪ੍ਰੇਮ ਪ੍ਰਕਾਸ਼ ਨੇ ਤੇ ਅੱਧਾ ਬ੍ਰਿਆਮ ਸੰਧੂ ਨੇ ਜਿਹੜਾ ਟਕਿਆ ਹੋਇਆ ਤੇ ਕਿੰਨਾ ਕੁ ਸੱਚ ਹੈ ਤੇ ਜਾਂ ਇਹਦੇ ਪਿੱਛੇ ਇਸ ਕਥਨ ਪਿੱਛੇ ਕਿਸ ਤਰ੍ਹਾਂ ਦੀ ਜਿਹੜੀ ਇਹ ਬਿਲਕੁਲ ਉਹੀ ਗੱਲ ਹੈ ਜਿਹੜੀ ਮੈਂ ਪਹਿਲਾਂ ਕੀਤੀ ਹੈ ਕਿ ਜਿਹੜਾ ਅੱਧਾ ਸਮਾਨ ਹੈ ਨਾ ਉਹ ਪੇਡੂ ਪਛੋਕੜ ਦੀ ਰਹਿਤਲ ਵਾਲੀ ਸਾਡੀ ਕਹਾਣੀ ਨਾਲ ਜੁੜਿਆ ਹੈ ਤੇ ਇਹ ਜਿਹੜਾ ਪ੍ਰੇਮ ਪ੍ਰਕਾਸ਼ ਦਾ ਸੀ ਇਹ ਸ਼ਹਿਰੀ ਜਿਹੜਾ ਮੱਧ ਵਰਗ ਹੈ ਉਹਦੇ ਜਿਹੜੇ ਸਾਰੀਆਂ ਜਿਹੜੀਆਂ ਔਰਤਾਂ ਨੇ ਉਹ ਸ਼ਹਿਰੀ ਮੱਧ ਵਰਗ ਨਾਲ ਸੰਬੰਧ ਰੱਖਦੀਆਂ ਨੇ ਔਰ ਉਹਨਾਂ ਦੇ ਜਿਹੜੇ ਪਿੰਡਾਂ ਦੇ ਵਿੱਚੋਂ ਜਦੋਂ ਸ਼ਹਿਰਾਂ ਦੇ ਵਿੱਚ ਪ੍ਰਸਤਾਨ ਕਰਦੇ ਨੇ ਤਾਂ ਉਹਦੇ ਵਿੱਚ ਜਿਹੜੀ ਉਹਦੀ ਗੋਈ ਕਹਾਣੀ ਹੈ ਬੜੀ ਖੂਬਸੂਰਤ ਕਹਾਣੀ ਹੈ ਇਹ ਉਥੇ ਆਣ ਕੇ ਸ਼ਹਿਰ ਦੇ ਵਿੱਚ ਜਦੋਂ ਚੇਂਜ ਆਉਂਦਾ ਵਾ ਕਿ ਜਿਹੜਾ ਉਹਦਾ ਪਾਤਰ ਹੈ ਉਹ ਪਿੰਡ ਚੋਂ ਆਇਆ ਇਹ ਉਹਦੀ ਜਿਹੜੀ ਅਗਾ ਬੱਚੇ ਨੇ ਜਾਂ ਪਤਨੀ ਹੈ ਉਹ ਸ਼ਹਿਰਨ ਸ਼ਹਿਰੀ ਦੇ ਬਜ਼ੁਰਗ ਪਿੰਡ ਦਾ ਸ਼ਹਿਰੀ ਮਧ ਵਰਗ ਨਾਲ ਸੰਬੰਧ ਰੱਖਦੇ ਨੇ ਕਿ ਹੁਣ ਗੋਈ ਛੇੜਾ ਮੈਂ ਇੱਕ ਬਿਲਕੁਲ ਛੋਟਾ ਜਿਹਾ ਸ਼ਬਦ ਹੈ ਪਰ ਉਸ ਦੇ ਦੁਆਲੇ ਏਡੀ ਖੂਬਸੂਰਤ ਕਹਾਣੀ ਜਿਹੜੀ ਹੈ ਚਿੱਤਰਨੀ ਇਹ ਪ੍ਰੇਮ ਪ੍ਰਕਾਸ਼ ਦਾ ਕਮਾਲ ਹੈ